ਸਤਿ ਸ਼੍ਰੀ ਅਕਾਲ ਜੀ। ਅਸੀਂ ਅੱਜ ਪਹੁੰਚੇ ਹਾਂ ਕਨੀਆਂ ਪਰਜੀਆਂ ਗੁਰਦੁਆਰਾ ਸਾਹਿਬ ਦਾ ਇਤਿਹਾਸ ਲੈ ਕੇ। ਗੁਰਦੁਆਰਾ ਸਾਹਿਬ ਇੱਥੇ ਬਾਬਾ ਨੰਦ ਸਿੰਘ ਮਹਾਰਾਜ ਜੀ ਦੇ ਜੋ ਚਰਨ ਛੋਹ ਪ੍ਰਾਪਤ ਹੈ। ਇਹ ਗੁਰਦੁਆਰੇ ਦਾ ਇਤਿਹਾਸ ਬਹੁਤ ਹੀ ਜ਼ਿਆਦਾ ਵਿਲੱਖਣ ਹੈ, ਬਹੁਤ ਹੀ ਜ਼ਿਆਦਾ। ਗੁਰਦੁਆਰਾ ਵੀ ਕਹਿੰਦੇ ਬਹੁਤ ਪ੍ਰਚਲਿਤ ਹੈ। ਅੱਜ ਸੰਗਰਾਂਦ ਸੀ ਤੇ ਬਾਬਾ ਜੀ ਨੇ ਪਾਠ ਕਰ ਚੁੱਕੇ ਆ। ਅਸੀਂ ਆਏ ਸੀ, ਥੋੜ੍ਹਾ ਲੇਟ ਹੋ ਗਏ ਤੇ ਅੱਜ ਇੱਥੇ ਸੰਗਤਾਂ ਦਾ ਇਕੱਠ ਨਹੀਂ ਵੇਖਣ ਨੂੰ ਮਿਲਿਆ, ਕਿਉਂਕਿ ਆਲੇ ਦੁਆਲੇ ਉਸਾਰੀਆਂ ਦਾ ਕੰਮ ਚੱਲ ਰਿਹਾ ਜਾਂ ਕੁਛ ਵੀ ਚੱਲ ਰਿਹਾ, ਕਿਉਂਕਿ ਫਸਲਵਾੜੀ ਦਾ ਟਾਈਮ ਹੈ। ਤੇ ਗੁਰਦੁਆਰਾ ਸਾਹਿਬ ਦੇ ਦਿਖਾਉਂਦੇ ਹਾਂ ਤੁਹਾਨੂੰ, ਕਰਾਉਂਦੇ ਹਾਂ ਦਰਸ਼ਨ। ਜੁੜੇ ਰਹੋ ਸਾਡੀ ਵੀਡੀਓ ਦੇ ਨਾਲ ਤੇ ਚਲਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ ਲੈ ਕੇ। ਆ ਜਾਓ ਜੀ। ਹਾਂ, ਇੱਥੋਂ ਇਹ ਹੈ ਜੀ ਨਾਨਕਸਰ ਕਨੀਆਂ ਸਾਹਿਬ ਬਾਬਾ ਨੰਦ ਸਿੰਘ ਜੀ। ਲਓ ਜੀ, ਅਸੀਂ ਜਾ ਰਹੇ ਹਾਂ, ਸਾਡੀ ਵੀਡੀਓ ਦੇ ਨਾਲ ਜੁੜੇ ਰਹੋ। ਤੇ ਅਸੀਂ ਜਾ ਰਹੇ ਹਾਂ ਅੱਗੇ ਗੁਰਦੁਆਰਾ ਸਾਹਿਬ ਦੇ ਅੰਦਰ, ਕਰਾਉਂਦੇ ਹਾਂ ਤੁਹਾਨੂੰ ਦਰਸ਼ਨ ਮਹਾਰਾਜ ਦੇ। ਇੱਥੇ ਕਹਿੰਦੇ ਆ ਵੀ ਬਹੁਤ ਹੀ ਜ਼ਿਆਦਾ ਮਾਨਤਾ ਪ੍ਰਾਪਤ ਗੁਰਦੁਆਰਾ ਸਾਹਿਬ ਹੈ ਤੇ ਇੱਥੇ ਲੜੀਵਾਰ ਅਖੰਡ ਪਾਠ ਸਾਹਿਬ ਰਖੀਂਦੇ ਆ ਜੀ। ਤਹਿਸੀਲ ਜਗਰਾਉਂ ਹੈ ਜੀ ਇਹਨਾਂ ਦੀ। ਇੱਥੇ ਹਰ ਮਨੋਕਾਮਨਾ ਪੂਰੀ ਹੁੰਦੀ ਹੈ, ਆਪੋ ਆਪਣੀ ਜੋ ਵੀ ਕੋਈ ਸੱਚੇ ਦਿਲੋਂ ਕਰਕੇ ਜਾਂਦਾ ਹੈ। ਵੇਖੋ, ਝੋਨੇ ਦੀ ਸੇਵਾ ਕਿਸੇ ਨੇ ਕਰਕੇ ਗਿਆ ਜੀ। ਧੰਨ ਧੰਨ ਬਾਬਾ ਮਹਾਰਾਜ ਦੇ ਬਚਨ ਆਉਣ ਬਾਬਤ। ਇਹ ਹੈ ਜੀ ਮਹਾਰਾਜ ਜੀ ਦੀ ਜੋਤ, ਜੋਤ ਉੱਟ ਚੱਲੀ ਰਹਿੰਦੀ ਹੈ ਤੇ ਆਪਾਂ ਇਹਨੂੰ ਨਮਨ ਕੀਤਾ ਜੀ। ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਰਹੇ ਹਾਂ। ਗੁਰਦੁਆਰਾ ਬਹੁਤ ਹੀ ਸੋਹਣਾ, ਬਹੁਤ ਹੀ ਵਧੀਆ ਬਣਾਇਆ ਗਿਆ। ਇਹ ਜੋ ਪਿੱਛੇ ਸਪੈਦੇ ਲੱਗੇ ਦੇਖ ਰਹੇ, ਇਹ ਪਿੱਛੇ ਦੇ ਨਾਲ ਹੀ ਸਤਲੁਜ ਦਰਿਆ ਹੈ, ਸਤਲੁਜ ਦਰਿਆ ਦਾ ਬੰਨ ਹੈ ਤੇ ਬੰਨ ਦੇ ਨਾਲ ਹੀ ਪਿੱਛੇ ਦਰਿਆ ਚੱਲਦਾ ਜੀ। ਉਸ ਦਰਿਆ ਦੇ ਕੰਢੇ ਤੇ ਇਹ ਗੁਰਦੁਆਰਾ ਸਾਹਿਬ ਹੈ ਜੀ। ਇਹ ਦੇਖ ਸਕਦੇ ਹੋ, ਸੱਚਖੰਡ ਵਸੇ ਨਿਰੰਕਾਰ। ਗੁਰਦੁਆਰਾ ਸਾਹਿਬ ਦੇ ਅੰਦਰ ਮਹਾਰਾਜ ਜੀ ਪ੍ਰਕਾਸ਼ ਹੋਏ ਹੋਏ ਜੀ ਅੰਦਰ, ਤੇ ਉਹਨਾਂ ਨੂੰ ਰਹਿਰਾਸ ਤੇ ਸਵੇਰ ਜਪਜੀ ਸਾਹਿਬ ਦੇ ਪਾਠ ਹੁੰਦੇ ਆ। ਨਾਲ ਹੀ ਇਮਾਰਤ ਬਹੁਤ ਸੋਹਣੀ। ਇਹ ਸ਼ੈੱਡ ਪਲੇਟਾਂ ਹੋ ਗਿਆ ਸੀ ਪੁਰਾਣੀਆਂ, ਨਾਲੇ ਇੱਥੇ ਕੋਈ ਨਵੀਂ ਉਸਾਰੀ ਦਾ ਕੰਮ ਚੱਲ ਰਿਹਾ, ਇਸ ਕਰਕੇ ਗੁਰਦੁਆਰੇ ਦੀ ਇਮਾਰਤ ਨੂੰ ਹੋਰ ਜ਼ਿਆਦਾ ਵਧੀਆ ਤਿਆਰ ਕੀਤਾ ਜਾ ਰਿਹਾ। ਸੁਣਨ ਚ ਆਉਂਦਾ ਵੀ ਇੱਥੇ ਮਹਾਰਾਜ ਆਪ ਰਾਜ ਰਾਜਮਾਨ ਹੋਏ ਸੀ, ਬਾਬਾ ਨੰਦ ਸਿੰਘ ਜੀ ਮਹਾਰਾਜ। ਉਹਨਾਂ ਨੇ ਕੋਈ ਫੁੱਲ ਤੋੜਨ ਦੀ ਪ੍ਰਥਾ ਦੇ ਵਿੱਚ ਸੀ, ਉਹਨਾਂ ਨੂੰ ਸੱਪ ਨੇ ਡੱਸ ਲਿਆ ਸੀ ਤੇ ਸੱਪ ਡੱਸਣ ਦੇ ਨਾਲ ਹੀ ਕਹਿੰਦੇ ਆ ਵੀ ਬੀੜ ਜਿਹੜੀ ਸੀ ਉਹ ਉਲਟਾ ਨੂੰ ਚੱਲ ਪਈ ਸੀਗੀ। ਇਸ ਕਰਕੇ ਗੁਰਦੁਆਰਾ ਸਾਹਿਬ ਜ਼ਿਆਦਾ ਪ੍ਰਸਿੱਧ ਹੈ। ਇਹ ਹੈ ਜੀ ਉਸ ਸਥਾਨ ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਲੜੀਵਾਰ ਪ੍ਰਕਾਸ਼ ਹੁੰਦੇ ਆ ਜੀ। ਦਿਖਾਉਂਦੇ ਆ ਤੁਹਾਨੂੰ ਇਹ ਵੀ, ਵੀਡੀਓ ਦੇ ਨਾਲ ਜੁੜੇ ਰਹੋ।
ਇੱਥੇ ਲੜੀਵਾਰ ਪ੍ਰਕਾਸ਼ ਹੁੰਦੇ ਆ ਜੀ ਗੁਰਦੁਆਰਾ ਸਾਹਿਬ ਦੇ ਅੰਦਰ। ਉਹ ਮਹਾਰਾਜ ਨੰਦ ਸਿੰਘ ਜੀ ਦੀ ਫੋਟੋ ਲੱਗੀ ਹੋਈ ਹੈ ਜੀ, ਜੋ ਸਰੂਪ ਆਪਾਂ ਕਹਿ ਸਕਦੇ ਹਾਂ। ਇੱਥੇ ਲੜੀਵਾਰ ਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਇੱਥੇ ਪ੍ਰਕਾਸ਼ ਹੁੰਦੇ ਨੇ ਜੀ। ਇਹ ਹੈ ਜੀ ਮਹਾਰਾਜ ਬਾਬਾ ਨੰਦ ਸਿੰਘ ਜੀ, ਇਹਨਾਂ ਦਾ ਇਤਿਹਾਸ ਹੈ ਜੀ ਇਸ ਗੁਰਦੁਆਰਾ ਸਾਹਿਬ ਨਾਲ ਜੁੜਿਆ ਹੋਇਆ, ਬਹੁਤ ਹੀ ਪੁਰਾਣਾ, ਬਹੁਤ ਹੀ, ਕਿਉਂਕਿ ਹੁਣ ਤਾਂ ਇੱਥੇ ਹੈ ਨਹੀਂ ਕੁਛ ਵੀ, ਇਸ ਟਾਈਮ ਬਿਲਕੁਲ ਫ੍ਰੀ ਹੈ ਜੀ। ਅਸੀਂ ਵਾਪਸ ਹੁਣ ਜਾ ਰਹੇ ਹਾਂ ਅਤੇ ਦਿਖਾਉਂਦੇ ਹਾਂ ਤੁਹਾਨੂੰ ਬਾਹਰ। ਲਓ ਜੀ, ਆਪਾਂ ਹੁਣ ਇੱਧਰ ਆਏ ਹਾਂ। ਇੱਥੇ ਵੀ ਮਹਾਰਾਜ ਜੀ ਦੇ ਸਰੂਪ ਪਏ ਆ, ਜਿਨ੍ਹਾਂ ਨੇ ਇੱਥੇ ਆਪਣੀ ਸੇਵਾ ਨਿਭਾਈ ਅਤੇ ਸੇਵਾ ਦੇ ਨਾਲ ਨਾਲ ਹੀ ਉਸ ਮਾਲਕ ਦੀ ਪ੍ਰਾਪਤੀ ਕੀਤੀ। ਇਹ ਨੇ ਜੀ ਮਹਾਰਾਜ ਧੰਨ ਧੰਨ ਬਾਬਾ ਨਿਰਮਲ ਨਿਰਮਲ ਸਿੰਘ ਜੀ ਮਹਾਰਾਜ। ਆਹ ਵੇਖ ਸਕਦੇ ਹੋ ਤੁਸੀਂ ਮਹਾਰਾਜ ਨਿਰਮਲ ਸਿੰਘ ਜੀ, ਅੰਦਰ ਹੀ ਮਹਾਰਾਜ ਜੀ ਦੇ ਸਰੂਪ ਪਏ ਨੇ ਜੀ, ਤੁਹਾਨੂੰ ਦਿਖਾਉਂਦੇ ਆ। ਆਹ ਦੇਖ ਸਕਦੇ ਹੋ ਅੰਦਰ ਮਹਾਰਾਜ ਜੀ ਦੇ ਸਰੂਪ ਪਏ ਨੇ, ਜੋ ਪੂਰਨ ਇੱਥੇ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ ਜੀ ਸੱਚੇ ਦਿਲੋਂ। ਅਸੀਂ ਆਏ ਸੀ, ਮੈਂ, ਮੇਰੇ ਨਾਲ ਇੱਕ ਮੇਰਾ ਵੀਰ ਕਰਨ ਅਤੇ ਨਾਲ ਹੀ ਇੱਕ ਜਸ਼ਨ ਵੀਰ ਆਇਆ ਜੀ, ਜੋ ਕਿ ਇਹਨਾਂ ਦੇ ਪਿੰਡ ਦੇ ਲਾਗੇ ਹੈ ਜੀ। ਅਸੀਂ ਇੱਥੇ ਪਹੁੰਚੇ ਸੀ ਦੇਖਣ ਗੁਰਦੁਆਰਾ ਸਾਹਿਬ। ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ ਥੋੜ੍ਹੀ ਬਹੁਤੀ ਜਾਣਕਾਰੀ ਲਈ, ਥੋੜ੍ਹਾ ਬਹੁਤਾ ਵਿਸਥਾਰਪੂਰਵਕ ਦੱਸਣ ਦੀ ਕੋਸ਼ਿਸ਼ ਕੀਤੀ ਤੁਹਾਨੂੰ। ਜੇ ਸਾਡੀ ਵੀਡੀਓ ਵਧੀਆ ਲੱਗੀ ਤਾਂ ਜ਼ਰੂਰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਅਤੇ ਇਹ ਹੈ ਜੀ ਗੁਰੂ ਸਾਹਿਬ ਜੀ ਦੇ ਆਲੇ ਦੁਆਲੇ ਦਾ ਕੰਮ ਚੱਲ ਰਿਹਾ, ਨਾਲੇ ਇੱਥੇ ਜਗ੍ਹਾ ਜੋ ਮਿਲੀ ਹੋਈ ਹੈ ਜੀ ਇਹਨਾਂ ਨੂੰ। ਇਸ ਕਰਕੇ ਮੈਨੂੰ ਇਸ ਕਰਕੇ ਵਧੀਆ ਲੱਗਿਆ ਵੀ ਬਿਲਕੁਲ ਓਪਨ ਹੈ, ਕੋਈ ਚਾਰ ਦੀਵਾਰੀ ਨਹੀਂ, ਕੋਈ ਕੁਛ ਨਹੀਂ, ਖੇਤਾਂ ਫਸਲਵਾੜੀ, ਉਸ ਕਰਕੇ ਮਨ ਨੂੰ ਜ਼ਿਆਦਾ ਸਕੂਨ ਮਿਲਦਾ, ਉਹ ਚੀਜ਼ ਜ਼ਿਆਦਾ ਮਨ ਨੂੰ ਮੋਹ ਰਹੀ ਹੈ। ਅਤੇ ਆਹ ਵੇਖ ਸਕਦੇ ਹੋ ਗੁਰਦੁਆਰਾ ਸਾਹਿਬ ਦੀ ਇਮਾਰਤ, ਦੂਰੋਂ ਤੁਹਾਨੂੰ ਦਿਖਾਉਂਦੇ ਹਾਂ। ਇਹ ਸੀਗਾ ਜੀ ਗੁਰਦੁਆਰਾ ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਜੀ ਦੇ ਗੁਰਦੁਆਰਾ ਸਾਹਿਬ। ਅਤੇ ਇਹ ਹੈ ਜੀ ਉੱਪਰ ਗੁੰਬਦ, ਅਤੇ ਨਾਲ ਹੀ ਇੱਥੇ ਸ਼ੈੱਡ ਸੀਗੀ, ਸ਼ੈੱਡ ਦੀਆਂ ਚਾਦਰਾਂ ਉਤਾਰ ਕੇ ਸਫਾਈ ਕਰ ਰਹੀ ਹੈ। ਅੱਗੇ ਆ ਰਿਹਾ ਜੀ, ਕਹਿੰਦੇ ਇੱਥੇ ਬਰਸੀ ਹੈ ਜੀ ਮਹਾਰਾਜ ਜੀ ਦੀ, ਅਤੇ ਨਾਲ ਹੀ ਇਹ ਪਿੰਡ ਹੈ ਜੀ ਪਿੱਛੇ। ਅਤੇ ਇਹ ਅਸੀਂ ਹੁਣ ਵਾਪਸ ਜਾਣ ਦੀ ਤਿਆਰੀ ਕਰ ਰਹੇ ਹਾਂ। ਅਤੇ ਜੁੜੇ ਰਹੋ ਸਾਡੀ ਵੀਡੀਓ ਦੇ ਨਾਲ। ਵੀਡੀਓ ਦੇ ਵਿੱਚ ਹੋਰ ਵੀ ਬਹੁਤ ਕੁਝ ਵੇਖਣ ਨੂੰ ਮਿਲੇਗਾ। ਸਾਡੇ ਚੈਨਲ ਨਾਲ ਜੁੜੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਗੁਰਦੁਆਰਾ ਸਾਹਿਬ ਜੀ ਦਾ ਬਹੁਤ ਹੀ ਸੋਹਣਾ, ਜੋ ਕਿ ਜ਼ਮੀਨੀ ਪੱਧਰ 'ਤੇ ਕਹਿ ਸਕਦੇ ਹਾਂ, ਫੁੱਲ ਬੂਟੇ ਲਗਾਏ ਹੋਏ ਆ ਜੀ। ਇਨਵਾਇਰਮੈਂਟ ਨਾਲ, ਕੁਦਰਤ ਨਾਲ ਬਹੁਤ ਪਿਆਰ ਹੈ ਜੀ ਮਹਾਰਾਜ ਜੀ ਦਾ, ਤਾਂ ਹੀ ਉਹ ਸਤਲੁਜ ਦਰਿਆ ਦੇ ਕੰਢੇ 'ਤੇ ਆ ਕੇ ਬੈਠੇ ਸੀ। ਉਹ ਪਿੱਛੇ ਜੋ ਸਫੈਦੇ ਨਜ਼ਰ ਆ ਰਹੇ ਨੇ, ਉਹ ਸਤਲੁਜ ਦਰਿਆ ਦੇ ਨਾਲ ਲੱਗਦਾ ਬੰਨ੍ਹ ਹੈ ਜੀ ਇੱਕ। ਬੰਨ੍ਹ ਦੇ ਉਸ ਪਾਰ ਸਤਲੁਜ ਦਰਿਆ ਚੱਲਦਾ ਜੀ। ਸਤਲੁਜ ਦਰਿਆ ਦੇ ਨਾਲ ਨਾਲ ਪਾਣੀ ਪਾਣੀ ਦੇ ਵਿੱਚ ਮਹਾਰਾਜ ਇੱਥੇ ਕਹਿੰਦੇ ਉਹਨਾਂ ਨੇ ਸਮਾਧੀ ਲਾਈ ਸੀ ਇੱਥੇ ਗੁਰੂ ਘਰ ਦੇ ਕੰਢੇ ਤੇ। ਤੇ ਤੁਹਾਨੂੰ ਦਿਖਾਉਣੇ ਆ। ਇਹ ਸੀਗਾ ਜੀ ਪੂਰਾ ਗੁਰੂ ਗੁਰਦੁਆਰਾ ਸਾਹਿਬ, ਜੋ ਕਿ ਸਿੱਖ ਸੰਗਤਾਂ ਵੱਲੋਂ ਸਹਿਯੋਗ ਨਾਲ ਬਣਾਇਆ ਗਿਆ। ਛੋਟੇ ਗੁਰਦੁਆਰਿਆਂ ਦਾ ਅਕਸਰ ਇਤਿਹਾਸ ਛੁਪਿਆ ਰਹਿ ਜਾਂਦਾ, ਜੋ ਕਿ ਦੱਸਣ ਵਿੱਚ ਬਹੁਤ ਦਿੱਕਤਾਂ ਆਉਂਦੀਆਂ ਨੇ, ਕੁਝ ਸਮਝਾ ਨਹੀਂ ਸਕਦਾ, ਕਿਉਂਕਿ ਸਾਡੇ ਗੁਰੂਆਂ ਪੀਰਾਂ ਨੇ ਬਹੁਤ ਹੀ ਜ਼ਿਆਦਾ ਮਾਨਤਾ ਪ੍ਰਾਪਤ ਕੀਤੀ ਇੱਥੇ। ਇੰਨੇ ਕੁ ਜ਼ਿਆਦਾ ਮਾਨਤਾ ਪ੍ਰਾਪਤ ਹੁੰਦੀ ਹੈ ਕਿ ਲੋਕਾਂ ਨੇ ਆਪਣੀਆਂ ਜ਼ਮੀਨਾਂ ਤੱਕ ਵੀ ਕਈਆਂ ਨੇ ਦਾਨ ਕਰ ਦਿੱਤੀਆਂ ਨੇ ਇੱਥੇ। ਇਹ ਹੈ ਜੀ ਬਾਬਾ ਜੀ ਦਾ ਲੰਗਰ ਹਾਲ, ਜੋ ਕਿ ਨਵਾਂ ਤਿਆਰ ਦੁਬਾਰਾ ਕੀਤਾ ਹੈ। ਪਹਿਲਾਂ ਛੋਟਾ ਸੀ, ਹੁਣ ਪਿੱਛੇ ਬਿਲਕੁਲ ਪਿੱਛੇ ਇੱਧਰ ਗੱਡੀਆਂ ਦੀ ਪਾਰਕਿੰਗ ਬਣਾਈ ਹੋਈ ਹੈ ਜੀ, ਤੇ ਨਾਲ ਹੀ ਇੱਧਰ ਬਾਥਰੂਮ ਬਣਾਏ ਹੋਏ ਆ ਤੇ ਨਾਲ ਹੀ ਇੱਧਰ ਲੰਗਰ ਹਾਲ ਹੈ ਜੀ, ਕਿਉਂਕਿ ਗੁਰਦੁਆਰੇ ਦੀ ਉਸਾਰੀ ਦਾ ਕੰਮ ਲਗਾਤਾਰ ਹੀ ਚੱਲਦਾ ਹੋਇਆ ਨਜ਼ਰ ਆ ਰਿਹਾ। ਸਿੱਖ ਸੰਗਤਾਂ ਲੰਗਰ ਛਕ ਰਹੀਆਂ ਨੇ ਤੇ ਕੁਝ ਕੁ ਸ਼ਰਧਾਲੂ ਮੱਥਾ ਟੇਕਣ ਆ ਰਹੇ ਨੇ ਜੀ, ਤੇ ਆਹ ਦੇਖ ਸਕਦੇ ਹੋ।